ਹਿੰਦੁਸਤਾਨ ਤੋਂ ਬਾਹਰ, ਪਰ ਪੰਜ ਮਿੰਟ ਪਹਿਲਾਂ ਹੀ ਮੈਨੂੰ ਕਿਸੇ ਨੇ WhatsApp ਤੇ ਇੱਕ ਵੀਡੀਓ ਭੇਜੀ ਹੈ, ਜਿਹਦੇ ਵਿੱਚ ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਹਜ਼ੂਰ ਸਾਹਿਬ ਦਰਸ਼ਨਾਂ ਲਈ ਗਿਆ ਹੈ ਤੇ ਉਹਦੀ ਜਿਹੜੀ ਦਰਸ਼ਨ ਕਰਕੇ ਹੇਠਾਂ ਫੋਟੋ ਪਈ ਹੈ, ਉਹਦੇ 'ਚ ਉਹਦੇ ਬਾਕੀ ਦੇ ਵੀ ਪਰਿਵਾਰ ਦੇ ਮੈਂਬਰ ਤੇ ਅਫਸਰ ਵਗੈਰਾ ਸਨ। ਉਹਨਾਂ ਨੂੰ ਜਿਹੜਾ ਸਰੋਪਾ ਦੀ ਬਖਸ਼ਿਸ਼ ਹੋਈ ਹੈ ਜਾਂ ਬਖਸ਼- ਸਰੋਪਾ ਦਿੱਤਾ ਗਿਆ ਤਖਤ ਸਾਹਿਬ ਵੱਲੋਂ, ਮੈਂ ਸਮਝਦਾ ਕਿ ਜਿਨ੍ਹਾਂ ਨੇ ਇਹ ਸਰੋਪਾ ਦਿੱਤਾ, ਉਹਨਾਂ ਨੇ ਬੜੀ ਵੱਡੀ ਭੁੱਲ ਕੀਤੀ ਹੈ। ਅੱਵਲ ਤਾਂ ਭਗਵੰਤ ਮਾਨ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੈਂ ਪਤਿਤ ਸਿੱਖ ਹਾਂ, ਮੇਰੇ ਮੂੰਹ ਤੇ ਦਾੜ੍ਹੀ ਨਹੀਂ ਹੈ, ਸਿਰ ਤੇ ਕੇਸ ਨਹੀਂ ਹੈ, ਮੇਰਾ ਪਿਓ ਪੂਰਾ ਗੁਰਸਿੱਖ ਸੀ, ਮੈਂ ਸ਼ਰਾਬ ਵੀ ਪੀਂਦਾ ਵਾਂ, ਤੇ ਮਿਹਰਬਾਨੀ ਕਰਕੇ ਇਹਨਾਂ ਗੱਲਾਂ, ਇਹਨਾਂ ਔਗਣਾਂ ਦੇ ਹੋਣ ਕਰਕੇ ਵੀ ਜੇ ਤੁਸੀਂ ਮੈਨੂੰ ਸਰੋਪਾ ਦੇਣਾ ਤੇ ਜ਼ਰੂਰ ਦਿਓ। ਪਰ ਮੈਂ ਸਮਝਦਾ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਵੇਖਿਆ, ਹੋਰ ਕੋਈ ਸ਼ਕਲ ਵਜ੍ਹਾ ਨਹੀਂ ਦੇਖੀ। ਮੇਰੀ ਨਿਮਰਤਾ ਸਹਿਤ ਬੇਨਤੀ ਹੈ ਤਖਤ ਸਾਹਿਬ ਦੇ ਜਥੇਦਾਰ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਦੇ ਅੱਗੇ, ਮਿਹਰਬਾਨੀ ਕਰਕੇ ਜਿਨ੍ਹਾਂ ਨੇ ਇਹ ਸਰੋਪਾ ਦਿੱਤਾ, ਉਹ ਦਸਮ ਪਾਤਸ਼ਾਹ ਕੋਲੋਂ ਅਰਦਾਸ ਕਰਕੇ ਭੁੱਲ ਬਖਸ਼ਵਾਉਣ। ਹੇ ਦਸਵੇਂ ਪਾਤਸ਼ਾਹ, ਤੇਰੇ ਸਖਤ ਸਾਹਿਬਾਨ ਤੇ ਸਾਡੇ ਕੋਲ ਬੜੀ ਵੱਡੀ ਭੁੱਲ ਹੋ ਗਈ ਹੈ, ਅਸੀਂ ਇੱਕ ਪਤਿਤ ਸਿੱਖ ਨੂੰ ਸਰੋਪਾ ਦਿੱਤਾ ਹੈ ਤੇ ਮਿਹਰਬਾਨੀ ਕਰਕੇ ਸਾਨੂੰ ਬਖਸ਼ ਲੈ, ਸਾਡੇ ਤੇ ਕੋਈ ਗੁੱਸਾ ਗਿਲਾ ਨਾ ਕਰੀਂ। ਤੇ ਮੈਂ ਇੱਕ ਵਾਰ ਭਗਵੰਤ ਮਾਨ ਨੂੰ ਵੀ ਕਹਾਂਗਾ, ਜੇ ਤਖਤ ਸਾਹਿਬ ਹਜ਼ੂਰ ਸਾਹਿਬ ਤੋਂ ਤੁਸੀਂ ਸਰੋਪਾ ਲੈ ਲਿਆ ਤਾਂ ਹੁਣ ਦਸਵੇਂ ਪਾਤਸ਼ਾਹ ਦਾ ਹੁਕਮ ਮੰਨ ਕੇ ਦਾੜ੍ਹੀ ਮੂੰਹ ਮੁਨਾਉਣਾ ਬੰਦ ਕਰ ਦਿਓ, ਵਰਨਾ ਪਤਾ ਨਹੀਂ ਉਹ ਅਕਾਲ ਪੁਰਖ ਕਿਹੜੀ ਜਗ੍ਹਾ, ਕਿਸ ਵਕਤ, ਕਿਸ ਤਰ੍ਹਾਂ ਦੀ ਸਜ਼ਾ ਦੇਵੇ। ਮੈਂ ਤਾਂ ਦਿਲ ਦੇ ਹਿਰਦਿਆਂ ਚੋਂ ਅਰਦਾਸ ਕਰਦਾ, ਸੱਚੇ ਪਾਤਸ਼ਾਹ ਤੁਹਾਨੂੰ ਸੁਮੱਤ ਬਖਸ਼ੇ, ਤੁਸੀਂ ਖਿਮਾ ਮੰਗ ਕੇ ਸਿੱਖੀ ਸਰੂਪ ਧਾਰਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵਕਤ ਹੈ ਤਾਂ ਹਿੰਦੁਸਤਾਨ ਤੋਂ ਬਾਹਰ, ਪਰ ਪੰਜ ਮਿੰਟ ਪਹਿਲਾਂ ਹੀ ਮੈਨੂੰ ਕਿਸੇ ਨੇ WhatsApp ਤੇ ਇੱਕ ਵੀਡੀਓ ਭੇਜੀ ਹੈ, ਜਿਹਦੇ ਵਿੱਚ ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਹਜ਼ੂਰ ਸਾਹਿਬ ਦਰਸ਼ਨਾਂ ਲਈ ਗਿਆ ਹੈ ਤੇ ਉਹਦੀ ਜਿਹੜੀ ਦਰਸ਼ਨ ਕਰਕੇ ਹੇਠਾਂ ਫੋਟੋ ਪਈ ਹੈ, ਉਹਦੇ 'ਚ ਉਹਦੇ ਬਾਕੀ ਦੇ ਵੀ ਪਰਿਵਾਰ ਦੇ ਮੈਂਬਰ ਤੇ ਅਫਸਰ ਵਗੈਰਾ ਸਨ। ਉਹਨਾਂ ਨੂੰ ਜਿਹੜਾ ਸਰੋਪਾ ਦੀ ਬਖਸ਼ਿਸ਼ ਹੋਈ ਹੈ ਜਾਂ ਬਖਸ਼- ਸਰੋਪਾ ਦਿੱਤਾ ਗਿਆ ਤਖਤ ਸਾਹਿਬ ਵੱਲੋਂ, ਮੈਂ ਸਮਝਦਾ ਕਿ ਜਿਨ੍ਹਾਂ ਨੇ ਇਹ ਸਰੋਪਾ ਦਿੱਤਾ, ਉਹਨਾਂ ਨੇ ਬੜੀ ਵੱਡੀ ਭੁੱਲ ਕੀਤੀ ਹੈ। ਅੱਵਲ ਤਾਂ ਭਗਵੰਤ ਮਾਨ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੈਂ ਪਤਿਤ ਸਿੱਖ ਹਾਂ, ਮੇਰੇ ਮੂੰਹ ਤੇ ਦਾੜ੍ਹੀ ਨਹੀਂ ਹੈ, ਸਿਰ ਤੇ ਕੇਸ ਨਹੀਂ ਹੈ, ਮੇਰਾ ਪਿਓ ਪੂਰਾ ਗੁਰਸਿੱਖ ਸੀ, ਮੈਂ ਸ਼ਰਾਬ ਵੀ ਪੀਂਦਾ ਵਾਂ, ਤੇ ਮਿਹਰਬਾਨੀ ਕਰਕੇ ਇਹਨਾਂ ਗੱਲਾਂ, ਇਹਨਾਂ ਔਗਣਾਂ ਦੇ ਹੋਣ ਕਰਕੇ ਵੀ ਜੇ ਤੁਸੀਂ ਮੈਨੂੰ ਸਰੋਪਾ ਦੇਣਾ ਤੇ ਜ਼ਰੂਰ ਦਿਓ।
Subscribe to One India channel and never miss an update.